ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਨੋਤਰੀ ਦੀ ਪੁਸਤਕ ਦੇ ਅਗਲੇ ਭਾਗ ਵਿੱਚ ਹੁਣ ਆਪਾਂ ਦਰਸ਼ਨ ਕਰਾਂਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਗਏ, ਉਸ ਵੇਲੇ ਉੱਥੇ ਕੀ ਘਟਨਾ ਵਾਪਰੀ, ਇੱਥੋਂ ਮਹਾਰਾਜ ਜੀ ਅੱਗੇ ਕਿੱਧਰ ਗਏ ਤੇ ਅਗਲੀ ਸਾਖੀ ਕੀ ਹੈ, ਉਹਦੇ ਦਰਸ਼ਨ ਆਪਾਂ ਕਰਨੇ ਨੇ। ਇਸ ਪ੍ਰਸ਼ਨੋਤਰੀ ਦੀ ਪੁਸਤਕ ਦੇ ਸਵਾਲ ਨੰਬਰ ਉਣੰਜਾ ਤੋਂ ਲੈ ਕੇ ਸੱਠ ਤੱਕ ਇਹ ਸਾਰਾ ਵੇਰਵਾ ਦਰਜ ਹੈ ਤੇ ਆਪਾਂ ਦਰਸ਼ਨ ਕਰਦੇ ਹਾਂ, ਕਿਉਂਕਿ ਸਾਖੀ ਦੇ ਦਰਸ਼ਨ ਕਰਨੇ ਹੀ ਅਸਲ ਵਿੱਚ ਇਸ ਪ੍ਰਤੀਯੋਗਤਾ ਦਾ ਪ੍ਰਯੋਜਨ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਾਬਾ ਬਕਾਲਾ ਸਾਹਿਬ ਜੀ ਤੋਂ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ। ਇਹ ਸੋਲਾਂ ਸੌ ਚੌਂਹਠ ਈਸਵੀ ਦਾ ਅਕਤੂਬਰ ਦਾ ਨਵੰਬਰ ਦੇ ਮਹੀਨੇ ਦਾ ਸਮਾਂ ਹੈ। ਜਦੋਂ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਨੇ, ਉਸ ਵੇਲੇ ਦਰਬਾਰ ਸਾਹਿਬ ਜੀ ਦੇ ਉੱਤੇ ਮੀਣਿਆਂ ਦਾ ਕਬਜ਼ਾ ਸੀ। ਇਹ ਮੀਣੇ ਕੌਣ ਨੇ? ਗੁਰੂ ਰਾਮਦਾਸ ਮਹਾਰਾਜ ਜੀ ਦੇ ਵੱਡੇ ਪੁੱਤਰ ਪ੍ਰਿਥੀ ਚੰਦ, ਜਿਸ ਨੂੰ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੀਣਾ ਸ਼ਬਦ ਕਿਹਾ ਸੀ, ਕਪਟੀ, ਛਲੀਆ, ਬੇਈਮਾਨ। ਤੋਂ ਮੀਣਾ ਸ਼ਬਦ ਗੁਰੂ ਰਾਮਦਾਸ ਜੀ ਨੇ ਵਰਤਿਆ ਸੀ ਪ੍ਰਿਥੀ ਚੰਦ ਵਾਸਤੇ। ਪ੍ਰਿਥੀ ਚੰਦ ਦਾ ਅੱਗੇ ਪੁੱਤਰ ਹੋਇਆ ਮਿਹਰਬਾਨ, ਮਿਹਰਬਾਨ ਦਾ ਪੁੱਤਰ ਹੋਇਆ ਹਰਜੀ। ਜਦੋਂ ਛੇਵੇਂ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਕੀਰਤਪੁਰ ਸਾਹਿਬ ਚਲੇ ਗਏ, ਉਸ ਵੇਲੇ ਮਗਰੋਂ ਦਰਬਾਰ ਸਾਹਿਬ ਦੇ ਉੱਤੇ ਮੀਣਿਆਂ ਦਾ ਕਬਜ਼ਾ ਹੋ ਗਿਆ। ਉਸ ਵੇਲੇ ਹਰਜੀ ਮੀਣਾ, ਜੋ ਆਪਣੇ ਆਪ ਨੂੰ ਸੋਢੀ ਅਖਵਾਉਂਦੇ ਸੀ, ਕਿਉਂਕਿ ਉਹ ਵੀ ਤਾਂ ਗੁਰੂ ਰਾਮਦਾਸ ਜੀ ਦੇ ਖਾਨਦਾਨ ਵਿੱਚੋਂ ਹੀ ਨੇ, ਪਰ ਸਿੱਖਾਂ ਦੇ ਵਿੱਚ ਉਹਨਾਂ ਨੂੰ ਸੋਢੀ ਨਹੀਂ ਬਲਕਿ ਮੀਣੇ ਆਖਿਆ ਜਾਂਦਾ ਸੀ। ਤੇ ਜਿਹੜਾ ਹਰਜੀ ਮੀਣਾ ਸੀ, ਇਹਨਾਂ ਦਾ ਦਰਬਾਰ ਸਾਹਿਬ ਤੇ ਕਬਜ਼ਾ ਸੀ। ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਕਿਉਂਕਿ ਦਰਬਾਰ ਸਾਹਿਬ ਨਹੀਂ ਸਨ ਆ ਸਕੇ, ਇਸ ਲਈ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਹੁਣ ਦਰਬਾਰ ਸਾਹਿਬ ਸਾਡੀ ਮਲਕੀਅਤ ਹੈ, ਇਹ ਸਾਡੇ ਕਬਜ਼ੇ ਵਿੱਚ ਹੈ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਆਏ, ਇਹਨਾਂ ਨੂੰ ਡਰ ਪੈ ਗਿਆ ਕਿ ਹੋਵੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਤੇ ਦਰਬਾਰ ਸਾਹਿਬ ਜੀ ਦੇ ਉੱਤੇ ਕਬਜ਼ਾ ਕਰਨ ਨਾ ਆਏ ਹੋਣ, ਇਹ ਪੱਕੇ ਤੌਰ ਤੇ ਇੱਥੇ ਡੇਰਾ ਨਾ ਲਾ ਕੇ ਬਹਿ ਜਾਣ, ਸਾਡੀ ਆਮਦਨ ਦਾ ਸਰੋਤ ਖਤਮ ਹੋ ਜਾਏਗਾ, ਗੁਰੂ ਘਰ ਤੋਂ ਸਾਡਾ ਕਬਜ਼ਾ ਜਾਂਦਾ ਰਹੇਗਾ। ਮਨ ਵਿੱਚ ਇਹ ਡਰ ਧਾਰ ਕੇ ਇਹਨਾਂ ਮਸੰਦਾਂ ਨੂੰ ਹੁਕਮ ਦੇ ਦਿੱਤਾ ਤੇ ਮਸੰਦਾਂ ਨੇ ਦਰਬਾਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰਕੇ ਤਾਲੇ ਲਾ ਕੇ, ਜੋ ਕਿ ਦਰਬਾਰ ਸਾਹਿਬ ਜੀ ਦੇ ਦਰਵਾਜ਼ਿਆਂ ਨੂੰ ਕਦੇ ਨਹੀਂ ਲੱਗਦੇ, ਤਾਲੇ ਦਰਬਾਰ ਸਾਹਿਬ ਜੀ ਦੇ ਦਰਵਾਜ਼ਿਆਂ ਨੂੰ ਕਦੇ ਨਹੀਂ ਸੀ ਲੱਗਦੇ, ਤੋ ਤਾਲੇ ਲਾ ਕੇ ਇਹ ਲੁਕ ਗਏ। ਜਦੋਂ ਸਤਿਗੁਰੂ ਜੀ ਆਏ, ਸਰੋਵਰ ਵਿੱਚ ਇਸ਼ਨਾਨ ਕੀਤਾ, ਪਰ ਦਰਬਾਰ ਸਾਹਿਬ ਜੀ ਨੂੰ ਤਾਲੇ ਲੱਗੇ ਹੋਣ ਕਰਕੇ ਮਹਾਰਾਜ ਜੀ ਬਾਰ-ਬਾਰ ਅਸਥਾਨ ਤੇ ਬੈਠ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਥੜਾ ਸਾਹਿਬ ਹੈ।
ਇੱਥੇ ਮਹਾਰਾਜ ਜੀ ਬਿਰਾਜਮਾਨ ਹੋ ਗਏ। ਉਦੋਂ ਸਾਰਾ ਰੜਾ ਮੈਦਾਨ ਸੀ, ਸਤਿਗੁਰੂ ਜੀ ਇੱਥੇ ਬਿਰਾਜੇ ਨੇ। ਭਾਈ ਮੱਖਣ ਸ਼ਾਹ ਜੀ ਆਪਣੇ ਤਿੰਨ ਪੁੱਤਰਾਂ ਦੇ ਨਾਲ ਸਤਿਗੁਰਾਂ ਦੇ ਨਾਲ ਸੀ। ਭਾਈ ਮੱਖਣ ਸ਼ਾਹ ਦੇ ਨਾਲ ਪੰਜ ਸੌ ਤਿਆਰ ਬਰ ਤਿਆਰ ਹਥਿਆਰਬੰਦ ਸਿਪਾਹੀ ਵੀ ਸਨ। ਉਹਨਾਂ ਨੇ ਪੁੱਛਿਆ, ਮਹਾਰਾਜ ਜੀ, ਜੇ ਆਗਿਆ ਹੋਵੇ ਤੇ ਦਰਵਾਜ਼ੇ ਤੋੜ ਲਈਏ, ਜੇ ਆਗਿਆ ਹੋਵੇ ਮਸੰਦਾਂ ਨੂੰ ਪਕੜ ਕੇ ਲਿਆਈਏ। ਮੇਰੇ ਹਜ਼ੂਰ ਨੇ ਭਾਈ ਮੱਖਣ ਸ਼ਾਹ ਜੀ ਨੂੰ ਇਹੀ ਉਪਦੇਸ਼ ਦਿੱਤਾ ਕਿ ਨਹੀਂ ਭਾਈ ਮੱਖਣ ਸ਼ਾਹ, ਅਸੀਂ ਦਰਸ਼ਨ ਕਰਨ ਆਏ ਹਾਂ, ਜੇ ਇਹਨਾਂ ਨੇ ਤਾਲੇ ਲਾ ਲਏ ਨੇ ਤਾਂ ਉਹ ਇਹਨਾਂ ਦਾ ਕਰਮ ਹੈ, ਅਸੀਂ ਇੱਥੋਂ ਇਸ਼ਨਾਨ ਕਰਕੇ ਵਾਪਸ ਮੁੜ ਜਾਵਾਂਗੇ, ਪਰ ਗੁਰੂ ਘਰ ਦੇ ਵਿੱਚ ਆਪੋ ਵਿੱਚ ਦੀ ਪੱਗਾਂ ਨਹੀਂ ਲਵਾਉਣੀਆਂ, ਆਪੋ ਵਿੱਚ ਦੀ ਝਗੜਾ ਨਹੀਂ ਕਰਨਾ, ਲੜਾਈ ਨਹੀਂ ਕਰਨੀ। ਇਸ ਤਰ੍ਹਾਂ ਮਹਾਰਾਜ ਜੀ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਣ ਲੱਗੇ ਤਾਂ ਵੱਲੇ ਨਗਰ ਦੀ ਸੰਗਤ ਨੇ ਆਪ ਜੀ ਨੂੰ ਬੇਨਤੀ ਕੀਤੀ। ਇਹਨਾਂ ਦੀ ਬੇਨਤੀ ਮੰਨ ਕੇ ਸੱਚੇ ਪਾਤਸ਼ਾਹ ਜੀ ਵੱਲੇ ਨਗਰ ਦੇ ਵਿੱਚ ਅੰਮ੍ਰਿਤਸਰ ਸਾਹਿਬ ਜੀ ਤੋਂ ਚੜ੍ਹਦੇ ਵਾਲੇ ਪਾਸੇ, ਉੱਤਰ ਵਾਲੇ ਪਾਸੇ ਮਹਾਰਾਜ ਜੀ ਗਏ। ਇੱਥੇ ਸੰਗਤਾਂ ਨੇ ਬੜੀ ਸੇਵਾ ਕੀਤੀ, ਗੁਰੂ ਕੇ ਲੰਗਰ ਚੱਲ ਪਏ। ਬਹੁਤ ਮਾਈਆਂ, ਬਹੁਤ ਬੀਬੀਆਂ ਸਤਿਗੁਰਾਂ ਦੇ ਦਰਸ਼ਨ ਕਰਨ ਵੀ ਆਈਆਂ, ਬਹੁਤ ਭੇਟਾ ਅਰਪੀ ਤੇ ਪ੍ਰੇਮ ਦੇ ਨਾਲ ਲੰਗਰ ਦੀ ਸੇਵਾ ਕੀਤੀ। ਸਗੋਂ ਬੇਨਤੀਆਂ ਕਰਨ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਹੋਰ ਇੱਥੇ ਕੁਝ ਦਿਨਾਂ ਤੱਕ ਸਾਨੂੰ ਦਰਸ਼ਨ ਦਿਓ, ਇੱਥੇ ਆਪ ਜੀ ਰਹੋ। ਤਾਂ ਮਹਾਰਾਜ ਜੀ ਨੇ ਉਸ ਵੇਲੇ ਆਖਿਆ ਸੀ, ਵੱਲਾ ਗੁਰੂ ਕਾ ਗੱਲਾ। ਇਹ ਬਖਸ਼ਿਸ਼ ਮਹਾਰਾਜ ਜੀ ਨੇ ਦਿੱਤੀ। ਇਹ ਵੀ ਬਚਨ ਆਇਆ ਹੈ ਕਿ ਮਾਈਆਂ ਨੂੰ ਮਹਾਰਾਜ ਜੀ ਨੇ ਅਸੀਸ ਦੇ ਕੇ ਆਖਿਆ ਸੀ, ਮਾਈਆਂ ਰੱਬ ਰਜਾਈਆਂ। ਤੋ ਇਸ ਤਰ੍ਹਾਂ ਸਤਿਗੁਰੂ ਜੀ ਵੱਲੇ ਨਗਰ ਦੇ ਵਿੱਚੋਂ ਜਦੋਂ ਚੱਲਣ ਲੱਗੇ ਤਾਂ ਇੰਨੇ ਚਿਰ ਵਿੱਚ ਮਸੰਦਾਂ ਨੂੰ ਵੀ ਲੋਕਾਂ ਨੇ ਲਾਹਣਤਾਂ ਪਾਈਆਂ। ਭਾਈ ਮੱਖਣ ਸ਼ਾਹ ਜੀ ਨੇ ਵੀ ਇਹਨਾਂ ਨੂੰ ਝਾੜ ਝੰਬ ਕਰਕੇ, ਝਿੜਕ ਕੇ ਅਹਿਸਾਸ ਕਰਵਾਇਆ। ਤਾਂ ਅੰਮ੍ਰਿਤਸਰ ਦੇ ਵਸਨੀਕ ਲੋਕਾਂ ਤੋਂ ਇਹ ਮਸੰਦ ਝਿੜਕਾਂ ਖਾ ਕੇ, ਝਾੜ ਝੰਬ ਕਰਵਾ ਕੇ, ਬੇਇੱਜ਼ਤੀ ਕਰਵਾ ਕੇ, ਆਪਣੀ ਭੁੱਲ ਦਾ ਅਹਿਸਾਸ ਕਰਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਮਾਫੀ ਮੰਗਣ ਆਏ। ਤਾਂ ਮਹਾਰਾਜ ਜੀ ਨੇ ਉਸ ਵੇਲੇ ਇਹ ਬਚਨ ਕਹੇ ਕਿ ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਤ ਤੇ ਅੰਤਰ ਸੜੀਏ। ਇੱਥੇ ਇਸ ਪੁਸਤਕ ਦੇ ਵਿੱਚ ਮਿਸਪ੍ਰਿੰਟ ਹੋ ਗਿਆ, ਤ੍ਰਿਸ਼ਨਾ ਗਤ ਦੀ ਜਗ੍ਹਾ ਤੇ ਗਨ ਸ਼ਬਦ ਆ ਗਿਆ। ਤੁਹਾਨੂੰ ਪੜ੍ਹਨਾ ਤ੍ਰਿਸ਼ਨਾ ਗਤ ਤੇ ਅੰਤਰ ਸੜੀਏ। ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਤੁਕਾਂ ਨੇ। ਤੋ ਉਹਦਾ ਭਾਵ ਕੀ ਹੈ? ਕੀ ਮਹਾਰਾਜ ਨੇ ਇਹ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਸਰਾਪ ਦਿੱਤਾ ਸੀ, ਜਿਵੇਂ ਆਮ ਕਈ ਲੋਕਾਂ ਵਿੱਚ ਇਹ ਗੱਲ ਪ੍ਰਚਲਿਤ ਹੈ ਤੇ ਕਹਿ ਦਿੱਤਾ ਜਾਂਦਾ ਕਿ ਗੁਰੂ ਸਾਹਿਬ ਜੀ ਨੇ ਕਿਹਾ ਅੰਮ੍ਰਿਤਸਰੀਏ ਅੰਦਰ ਸੜੀਏ? ਨਹੀਂ ਭਾਈ, ਐਸਾ ਬਿਲਕੁਲ ਨਹੀਂ ਹੈ। ਉਥੇ ਲਿਖਿਆ ਹੈ ਗੁਰੂ ਸਾਹਿਬ ਮਸੰਦਾਂ ਨੂੰ, ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਜੰਦਰੇ ਲਾਏ ਸੀ, ਉਹਨਾਂ ਨੂੰ ਮੁਖਾਤਿਬ ਹੋ ਕੇ ਕਹਿ ਰਹੇ ਨੇ ਕਿ ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਤੁਸੀਂ ਅੰਮ੍ਰਿਤਸਰ ਸਾਹਿਬ ਜੀ ਦੇ, ਦਰਬਾਰ ਸਾਹਿਬ ਜੀ ਦੇ ਮਸੰਦ ਨਹੀਂ ਹੋ। ਭਾਵ ਕਿ ਤੁਹਾਡਾ ਅੰਦਰ ਜਿਹੜਾ ਹੈ ਇਸ ਲਾਇਕ ਨਹੀਂ ਕਿ ਤੁਸੀਂ ਦਰਬਾਰ ਸਾਹਿਬ ਜੀ ਦੇ ਸੇਵਾਦਾਰ ਬਣੋ ਜਾਂ ਅਖਵਾਓ।
ਤੋ ਮਹਾਰਾਜ ਜੀ ਨੇ ਆਖਿਆ, ਤ੍ਰਿਸ਼ਨਾ ਗਤ ਤੇ ਅੰਤਰ ਸੜੀਏ। ਇੱਕ ਤਾਂ ਤੁਸੀਂ ਮਾਇਆ ਦੀ ਤ੍ਰਿਸ਼ਨਾ ਵਿੱਚ ਤੇ ਦੂਜਾ ਈਰਖਾ ਦੀ ਅੱਗ ਵਿੱਚ ਸੜੇ ਪਏ ਹੋ। ਤੋ ਇਹ ਜਿਹੜੀ ਗੱਲ ਹੈ ਉਹਨਾਂ ਮਸੰਦਾਂ ਨੂੰ ਕਹੀ ਗਈ ਹੈ ਜਿਨ੍ਹਾਂ ਨੇ ਜਿੰਦਰੇ ਲਾਏ ਸੀ, ਨਾ ਕਿ ਅੰਮ੍ਰਿਤਸਰ ਸ਼ਹਿਰ ਜੀ ਦੇ ਵਾਸੀਆਂ ਨੂੰ। ਇਹ ਕੋਈ ਸਰਾਪ ਨਹੀਂ ਹੈ, ਇਹ ਉਹਨਾਂ ਲੋਕਾਂ ਨੂੰ ਸ਼ੀਸ਼ਾ ਵਿਖਾਇਆ ਗਿਆ ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਦੁਰਵਿਵਹਾਰ ਕੀਤਾ ਸੀ। ਸੋ ਇਸ ਤਰ੍ਹਾਂ ਮਹਾਰਾਜ ਜੀ ਵੱਲੇ ਪਿੰਡ ਤੋਂ ਫਿਰ ਅੱਗੇ ਕਿੱਧਰ ਨੂੰ ਜਾਂਦੇ ਨੇ ਔਰ ਅੱਗੇ ਮਹਾਰਾਜ ਗੁਰਮਤਿ ਪ੍ਰਚਾਰ ਦੀ ਫੇਰੀ ਆਰੰਭ ਕਰਦੇ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।